ਅੱਜ ਮਿਤੀ ਇੱਕੀ ਬਾਰਾਂ ਦੋ ਹਜ਼ਾਰ ਤੇਈ ਨੂੰ ਬਲਾਕ ਸਮਾਣਾ ਦੇ ਤਿੰਨ ਦੇ ਸਤੀ ਮੰਦਰ ਸਕੂਲ ਵਿਖੇ ਵੱਖ-ਵੱਖ ਸਕੂਲਾਂ ਦੇ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਦਾ ਕਲਚਰਲ ਪ੍ਰੋਗਰਾਮ ਕਰਵਾਇਆ ਗਿਆ। ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਦਾ ਵਿਸ਼ਵ ਅਪੰਗਤਾ ਦਿਵਸ ਮਨਾਇਆ ਗਿਆ। ਵੱਖ-ਵੱਖ ਬੱਚਿਆਂ ਨੇ ਸੱਭਿਆਚਾਰਕ ਗਤੀਵਿਧੀਆਂ ਵਿੱਚ ਭਰਪੂਰ ਸਹਿਯੋਗ ਦਿੱਤਾ। ਇਸ ਮੌਕੇ ਬੱਚਿਆਂ ਨੂੰ ਕਾਪੀਆਂ, ਪੈਨ, ਸਟੇਸ਼ਨਰੀ ਦਾ ਸਮਾਨ, ਰਿਫਰੈਸ਼ਮੈਂਟ ਵੀ ਦਿੱਤੀ ਗਈ। ਇਸ ਮੌਕੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਮਾਣਾ ਗੁਰਪ੍ਰੀਤ ਸਿੰਘ ਗੋਲਡੀ, ਜਸਵਿੰਦਰ ਸਿੰਘ ਸੀ ਐਚ ਟੀ ਸਮਾਣਾ ਕੁੜੀਆਂ, ਮੈਡਮ ਅਨੂਪ ਰੇਖਾ, ਚਰਨਜੀਤ ਕੌਰ, ਸੋਨੀਆ ਰਾਣੀ, ਕਸ਼ਮੀਰ ਕੌਰ, ਰੀਨਾ ਬੇਗਮ, ਮੋਨਿਕਾ ਰਾਣੀ, ਨਰੇਸ਼ ਕੁਮਾਰ, ਰਸ਼ਮੀ ਰਾਣੀ, ਬਲਵਿੰਦਰ ਕੌਰ ਆਦਿ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਸਰ, ਕੀ ਪ੍ਰੋਗਰਾਮ ਕਰਵਾਇਆ ਜਾ ਰਿਹਾ ਜੀ ਇੱਥੇ ਅੱਜ?
ਮੈਡਮ, ਅੱਜ ਬਲਾਕ ਸਮਾਣਾ ਤਿੰਨ ਦਾ ਇੱਥੇ ਸਰਕਾਰੀ ਐਲੀਮੈਂਟਰੀ ਸਕੂਲ ਨੂਰਪੁਰਾ ਐਟ ਸਤੀ ਮੰਦਰ ਵਿਖੇ ਪੂਰੇ ਬਲਾਕ ਦੇ ਸਾਰੇ ਬਾਹਰ ਸਕੂਲਾਂ ਦੇ ਵਿੱਚੋਂ ਜਿਹੜੇ ਪੈਂਤੀ ਬੱਚੇ ਨੇ ਸਾਡੇ ਡੀ- ਅ, ਅ, ਵਿਸ਼ੇਸ਼ ਲੋੜਾਂ ਵਾਲੇ ਬੱਚੇ, ਉਹਨਾਂ ਦਾ ਇੱਕ ਕਲਚਰਲ ਪ੍ਰੋਗਰਾਮ ਮਨਾਇਆ ਜਾ ਰਿਹਾ, ਜਿਸ ਜਿਹੜਾ ਕਿ ਵਰਲਡ ਡਿਸੇਬਲ ਡੇ ਤੇ, ਵਿਸ਼ਵ ਅਪੰਗਤਾ ਦਿਵਸ ਤੇ ਮਨਾਇਆ ਜਾਣਾ ਸੀ। ਉਹ ਕੁਝ ਕਾਰਨਾਂ ਕਰਕੇ ਲੇਟ ਹੋ ਗਿਆ ਤੇ ਇਸ ਅੱਜ ਇੱਕੀ ਤਰੀਕ ਨੂੰ ਮਨਾਇਆ ਜਾ ਰਿਹਾ। ਤੇ ਇਸ ਦੇ ਵਿੱਚ ਇਹਨਾਂ ਬੱਚਿਆਂ ਦੇ ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਬੱਚੇ ਹੈ, ਉਹਨਾਂ ਦੀ performance, dance performance, mono acting, drawing ਤੇ ਹੋਰ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ ਨੇ। ਤੇ ਮੌਕੇ ਤੇ ਹੀ ਜਿਨ੍ਹਾਂ ਦੇ ਇਹਨਾਂ ਨੂੰ ਇਨਾਮ, ਸਾਰੇ ਬੱਚਿਆਂ ਨੂੰ ਇਨਾਮ ਦਿੱਤੇ ਜਾਣਗੇ ਸਟੇਸ਼ਨਰੀ ਦੇ ਰੂਪ ਵਿੱਚ, ਜਿਵੇਂ ਸਕੈਚ ਹੋ ਗਿਆ, ਕਲਰਸ ਹੋ ਗਏ, ਡਰਾਇੰਗ ਸ਼ੀਟਾਂ ਹੋ ਗਈਆਂ, ਜਿਓਮੈਟਰੀ ਬਾਕਸ ਹੋ ਗਏ। ਤੇ ਇਹਨਾਂ ਦੀ ਰਿਫਰੈਸ਼ਮੈਂਟ ਦਾ ਅ, ਪ੍ਰਬੰਧ ਹੈ ਸਾਰੇ ਪੇਰੈਂਟਸ ਵਾਸਤੇ ਤੇ ਬੱਚਿਆਂ ਵਾਸਤੇ ਤੇ ਸਾਰੇ ਸਟਾਫ ਵਾਸਤੇ ਉਹ ਕੀਤਾ ਗਿਆ ਹੈ।